ਪਟਨਾ ਸਾਹਿਬ ਵਿਖੇ ਪੁੱਜੇ ਆਂ। ਕਰੋ ਦਰਸ਼ਨ ਦੀਦਾਰੇ। ਨਾਰੀਅਲ, ਉਹ ਲੱਗੇ ਨਾਰੀਅਲ। ਗੁਰਦੁਆਰਾ ਗੁਰੂ ਕਾ ਬਾਗ। ਇਹ ਬਾਉਲੀ ਹੈ।
ਬਾਬਾ ਜੀ ਦਾ
ਖਾਲਸਾ। ਸਰੋਵਰ, ਗੁਰਦੁਆਰਾ ਗੁਰੂ ਕਾ ਬਾਗ।
ਗੱਲ ਤੇ ਗੁਰੂ ਰਾਮਦਾਸ ਨਾਲੋਂ ਵੱਡਾ ਕੌਣ ਹੈ? ਪਰ ਇਹ ਹੈ ਨਾ ਵੀ ਆਪਾਂ ਕਹੀਏ ਵੀ ਉੱਥੇ ਜਾਣਾ, ਇੱਥੇ ਜਾਣਾ, ਨਹੀਂ। ਬਸ, ਬਸ, ਬਸ। ਜਿਹੜੇ ਉਹਨੇ ਸਵਾਸ ਲਿਖੇ, ਉਹ ਇਹ ਆ ਵੀ ਸਾਡੇ ਕੋਲ ਕੋਈ ਨਾ ਕੋਈ ਜ਼ਿੰਦਗੀ 'ਚ ਵਾਧੀ ਹੋ ਜਾਂਦੀ ਹੈ। ਅਸੀਂ ਹੈਗੇ ਆ ਗਲਤੀਆਂ ਦੇ ਪੁਤਲੇ। ਇਹ ਕਿਸੇ ਹੋ ਜਾਂਦੀ ਹੈ। ਜਦੋਂ ਜੋਬਨ ਹੁੰਦਾ ਨਾ ਸਾਡਾ, ਜਦੋਂ ਪੂਰੇ ਜੋਸ਼ 'ਚ ਹੁੰਦਾ, ਨਹੀਂ ਪਤਾ ਲੱਗਦਾ। ਜਦੋਂ ਗਲਤੀ ਹੋ ਗਈ, ਗਲਤੀ ਦਾ ਥੋੜ੍ਹਾ ਪਤਾ ਜਾਣ ਕੇ।
ਸਤਿਗੁਰੂ ਮਹਾਰਾਜ ਨੇ ਦਾਤਣ ਕਰਕੇ ਇੱਥੇ ਨਿੰਮ ਗੱਡੀ ਸੀ, ਉਹ ਹਰੀ ਭਰੀ ਹੋ ਗਈ। ਆਪ ਜੀ ਨਿੰਮ ਦੇ ਦਰਸ਼ਨ ਦੀਦਾਰੇ ਕਰ ਸਕਦੇ ਹੋ।
ਨਿੰਮ ਨਵੀਂ ਫੁੱਟ ਗਈ ਆ।
ਹਾਂਜੀ, ਹਾਂਜੀ, ਜੜ ਤੋਂ ਉਹ ਪੁਰਾਣੀ ਉਹ।
ਪਾਪਾ, ਮੈਂ ਤਾਂ ਕਿਤੇ ਇਸ਼ਨਾਨ ਕਰਨਾ।
ਕਰ ਲਿਓ। ਉਹ ਕੋਈ ਗੱਲ ਨਹੀਂ, ਇਤਨੇ ਮੂੰਹ ਜ਼ਬਾਨੀ ਕਰ ਲਿਓ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ। ਆ ਜਾਓ, ਆ ਜਾਓ ਭਾਈ, ਸਾਰੇ ਆ ਜਾਓ, ਫਿਰ ਬਾਬਾ ਜੀ ਇਤਿਹਾਸ ਸੁਣਾ ਦੇਣਗੇ ਆਪ ਜੀ ਨੂੰ ਇੱਥੋਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਚੜ੍ਹਦੀ ਕਲਾ। ਕੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਘੜਾ ਹੈ।
ਇਹ ਉਸ ਟਾਈਮ ਦੀ ਨਿੰਮ ਆ ਨਾ?
ਹਾਂਜੀ, ਹਾਂਜੀ, ਪੁਰਾਣੀ, ਜਿਹਦੇ ਨਾਲ ਮਹਾਰਾਜ ਨੇ ਦਾਤਣ ਕੱਢੀ ਸੀ। ਵਾਹਿਗੁਰੂ ਜੀ ਕਾ ਖਾਲਸਾ। ਆ ਜਾਓ, ਆ ਜਾਓ ਭਾਈ, ਆ ਜਾਓ। ਬਾਬਾ ਜੀ ਇਤਿਹਾਸ ਸੁਣਾਉਂਦੇ ਨੇ। ਆ ਜਾਓ ਵਾਹਿਗੁਰੂ, ਇਤਿਹਾਸ ਸੁਣ ਲਿਓ। ਆ ਜਾਓ, ਆ ਜਾਓ, ਆ ਜਾਓ, ਸਾਰੇ ਬਹਿ ਜਾਓ।
ਆ ਗਏ ਜੀ?
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰੂ ਰੂਪ ਸਾਧ ਸੰਗਤ ਜੀ, ਜਿਸ ਸਥਾਨ ਤੇ ਆਪ ਜੀ ਸੁਭਾਵੀਮਾਨ ਹੋਏ ਹੋ, ਇਸ ਗੁਰਦੁਆਰਾ ਦਾ ਨਾਂ ਗੁਰੂ ਕਾ ਬਾਗ ਹੈ। ਇਹ ਬਾਗ ਇੱਕ ਸਮੇਂ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਬਾਗ ਦੇ ਨਾਲ ਇੱਕ ਮਹਾਤਮਾ ਗੁਜ਼ਰ ਰਹੇ ਸਨ। ਮਹਾਤਮਾ ਜੀ ਨੇ ਮਾਲੀ ਕੋਲ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕਰਤਾ। ਮਹਾਤਮਾ ਜੀ ਨੇ ਸਰਾਪ ਦੇ ਕਰ ਇਸ ਬਾਗ ਨੂੰ ਸੁਖਾ ਦਿੱਤੇ। ਮਾਲੀ ਜਿਹੜਾ ਬੂਟਾ ਲਾਵੇ ਹਰਾ ਨਾ ਹੋਣ, ਸੁੱਕ ਜਾਏ। ਨਵਾਬ ਨੇ ਬੜਾ ਜਤਨ ਜਗ ਕਰਵਾਏ, ਫਿਰ ਵੀ ਬਾਗ ਹਰਾ ਭਰਾ ਨਹੀਂ ਹੋਇਆ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਬਾਬੇ ਬਕਾਲੇ ਤੋਂ ਚੱਲ ਕਰ ਧਰਮ ਪ੍ਰਚਾਰ ਕਰਦੇ ਹੋਏ ਪਰਿਵਾਰ ਸਮੇਤ ਪਟਨੇ ਸ਼ਹਿਰ ਗੁਰਦੁਆਰਾ ਗਊਘਾਟ ਪੁੱਜੇ ਸਨ। ਬਰਸਾਤਾਂ ਦਾ ਸਮਾਂ ਸੀ, ਗੁਰੂ ਜੀ ਨੇ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ ਗੁਰੂ ਜੀ ਆਪ ਪਰਿਵਾਰ ਨੂੰ ਇੱਥੇ ਛੱਡ ਕਰ ਧਰਮ ਪ੍ਰਚਾਰ ਕਰਦੇ ਹੋਏ ਆਪ ਅਸਾਮ ਚਲੇ ਗਏ। ਕੁਝ ਸਮੇਂ ਹੋ ਗਏ, ਇੱਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਪ੍ਰਕਾਸ਼ ਪੋਹ ਸੁਦੀ ਸੱਤਵੀਂ ਸੰਮਤ 1723 ਮੁਤਾਬਕ 22 ਦਸੰਬਰ ਸੰਨ 1666 ਵਿਖੇ ਪਟਨੇ ਸ਼ਹਿਰ 'ਚ ਜਨਮ ਹੋਏ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਅਸਾਮ ਤੋਂ ਵਾਪਸ ਪੰਜਾਬ ਜਾਣ ਲੱਗੇ, ਗੁਰੂ ਜੀ ਨੇ ਇਸੀ ਬਾਗ ਵਿੱਚ ਚਰਨ ਪਾਏ। ਗੁਰੂ ਜੀ ਦੇ ਚਰਨ ਪੈਣ ਸਾਰ ਬਗੀਚਾ ਹਰਾ ਭਰਾ ਹੋ ਗਿਆ। ਗੁਰੂ ਜੀ ਜਿਸ ਦਰਖਤ ਦੇ ਥੱਲੇ ਬੈਠੇ ਸਨ, ਉਹ ਦਰਖਤ ਇਮਲੀ ਦਾ ਹੋਇਆ ਕਰਦਾ ਸੀ। ਕੁਝ ਸਮੇਂ ਪਿੱਛੇ ਡਿੱਗਿਆ ਹੈ, ਉਹਦੀ ਟਾਹਣੀ ਰੱਖੀ ਗਈ ਦਰਸ਼ਨਾਂ ਵਾਸਤੇ। ਉਹ ਜਿਹੜੀ ਟਾਹਣੀ ਹੈ ਸਾਹਮਣੇ, ਇਹ ਸ਼ੀਸ਼ੇ ਬਕਸੇ ਪਈ ਹੈ, ਆਪ ਦਰਸ਼ਨ ਕਰ ਲੈਣਾ। ਗੁਰੂ ਜੀ ਅੰਮ੍ਰਿਤ ਵੇਲੇ ਨੀਮ ਦਾ ਦਾਤਨ ਕਰ ਰਹੇ ਸਨ। ਗੁਰੂ ਜੀ ਨੇ ਦਾਤਨ ਕਰਕੇ ਦਾਤਨ ਨੂੰ ਜ਼ਮੀਨ ਤੇ ਗੱਡ ਦਿੱਤੀ, ਵਿੱਚ ਆਪਣਾ ਸਰਬ ਲੋਹ ਦਾ ਕੜਾ ਪਾ ਕੇ ਬਚਨ ਕਿਹਾ, ਇਹ ਜਿਹੜਾ ਕੜਾ ਹੈ, ਸਮੇਂ ਦੇ ਨਾਲ ਜਦ ਦੇਸ਼ ਦਾ ਬਟਵਾਰਾ ਹੋਣਗੇ, ਸੰਗਤਾਂ ਦੇ ਆਵਾਗਮਨ ਵਧਣਗੇ, ਫਿਰ ਇਹ ਟਾਹਣੀ ਟੁੱਟਣਗੇ, ਕੜਾ ਨਿਕਲੂਗਾ। ਇਹ ਵੀ ਗੁਰੂ ਜੀ ਦਾ ਬਚਨ ਪੂਰੇ ਹੋਏ। ਜਦ ਦੇਸ਼ ਦਾ ਬਟਵਾਰਾ ਹੋਏ, ਸੰਗਤਾਂ ਦੇ ਆਵਾਗਮਨ ਵਧੇ ਨੇ, ਉਹ ਨਿੰਮ ਦਾ ਟਾਹਣੀ ਟੁੱਟੀ ਹੈ, ਕੜਾ ਨਿਕਲ ਲਿਆ। ਉਹ ਜਿਹੜਾ ਕੜਾ ਸਾਹਮਣੇ ਇਹ ਪਿੱਤਲ ਵਾਲੀ ਬਾਕਸ ਵਿੱਚ ਪਈ ਹੈ, ਆਪ ਦਰਸ਼ਨ ਕਰ ਲੈਣਾ। ਨੀਮ ਦਾ ਦਰਖਤ ਬਾਹਰ ਦਰਵਾਜ਼ੇ ਤੇ ਖੜੇ ਨੇ, ਸ਼ੀਸ਼ੇ ਵਿੱਚ ਪੈਕ ਨੇ, ਉਹ ਦਰਸ਼ਨ ਕਰਦੇ ਜਾਇਓ। ਜਦ ਮਾਲੀ ਨਵਾਬ ਨੂੰ ਜਾ ਕੇ ਦੱਸਿਆ, ਨਵਾਬ ਸਾਹਿਬ, ਆਪਣੇ ਬਾਗ ਵਿੱਚ ਐਸੇ ਸੰਤ ਮਹਾਂਪੁਰਸ਼ ਆ ਕੇ ਬੈਠੇ ਨੇ, ਜਿਨ੍ਹਾਂ ਬੈਠਣ ਸਾਰ ਬਗੀਚਾ ਹਰਾ ਭਰਾ ਹੋ ਗਿਆ। ਦੋਵੇਂ ਨਵਾਬ ਆਏ, ਨਮਸਕਾਰ ਕੀਤੀ, ਮੱਥਾ ਟੇਕਿਆ। ਗੁਰੂ ਜੀ ਪੁੱਛਣ ਲੱਗੇ, ਭਾਈ, ਇਹ ਬਾਗ ਕਿਸ ਦਾ ਹੈ? ਨਵਾਬ ਕਹਿਣ ਲੱਗੇ, ਹੁਣ ਆਪ ਜੀ ਕਾ ਗੁਰੂ ਕਾ ਬਾਗ ਹੈ। ਗੁਰੂ ਜੀ ਨੇ ਤਿੰਨ ਵਾਰ ਪੁੱਛਿਆ, ਤਿੰਨੋਂ ਵਾਰ ਨਵਾਬ ਨੇ ਕਹਿ ਦਿੱਤਾ, ਆਪ ਜੀ ਕਾ ਗੁਰੂ ਕਾ ਬਾਗ ਹੈ। ਗੁਰੂ ਜੀ ਕਹਿਣ ਲੱਗੇ, ਜੇ ਗੁਰੂ ਘਰ ਨੂੰ ਦੇ ਦਿੱਤੇ ਹੀ ਹੋ, ਚਾਰੇ ਪਾਸੇ ਕੰਧ ਕਰਾ ਦਿਓ, ਤਾਂ ਕਿ ਪਿੱਛੇ ਤੁਹਾਡਾ ਔਲਾਦ ਵਿੱਚ ਝਗੜਾ ਨਾ ਕਰੇ। ਨਵਾਬ ਦੋਵੇਂ ਹੱਥ ਜੋੜ ਕਰ ਬੇਨਤੀ ਕਰਨ ਲੱਗੇ, ਮਹਾਰਾਜ ਜੀ, ਸਾਡੇ ਘਰ ਔਲਾਦ ਹੈ ਨਹੀਂ, ਸਾਡੇ ਬੇਗਮ ਨੂੰ ਕੋੜ੍ਹ ਦੀ ਰੋਗ ਲੱਗੀ ਹੈ, ਬੜੀ ਦੁਖੀ ਹੈ, ਉਹ ਚੱਲ ਫਿਰ ਨਹੀਂ ਸਕਦੀ। ਗੁਰੂ ਜੀ ਕਹਿਣ ਲੱਗੇ, ਆਪਣਾ ਬੇਗਮ ਨੂੰ ਇਸ ਬਾਗ ਵਿੱਚ ਲਿਆਓ। ਇਸ ਬਾਗ ਵਿੱਚ ਇੱਕ ਖੂਹ ਹੈ, ਖੂਹ ਦੇ ਜਲ ਦੇ ਨਾਲ ਇਸ਼ਨਾਨ ਕਰਾਓ, ਸਾਰੇ ਦੁੱਖ ਦੂਰ ਹੋ ਜਾਣਗੇ। ਜਦ ਨਵਾਬ ਨੇ ਬੇਗਮ ਨੂੰ ਲਿਆਏ, ਬੇਗਮ ਨੇ ਖੂਹ ਜਲ ਇਸ਼ਨਾਨ ਕੀਤੀ, ਉਹਦਾ ਕੋੜ੍ਹ ਦੁੱਖ ਸਾਰੇ ਦੂਰ ਹੋ ਗਏ। ਉਹ ਆਪ ਚੱਲ ਕੇ ਆਏ, ਚਰਨਾਂ 'ਤੇ ਮੱਥਾ ਟੇਕੀ, ਬੇਨਤੀ ਕੀਤੀ, ਮਹਾਰਾਜ ਜੀ, ਆਪ ਜੀ ਨੇ ਬੜੀ ਕਿਰਪਾ ਮਿਹਰ ਕੀਤੀ ਹੈ, ਕਿਰਪਾ ਕਰੋ, ਘਰ ਵਿੱਚ ਪੁੱਤਰ ਦੀ ਬਖਸ਼ਿਸ਼ ਕਰੋ।
ਉਸ ਵਕਤ ਗੁਰੂ ਜੀ ਨੇ ਖੂਹ ਨੂੰ ਵਰ ਦਿੱਤੇ, ਇਹ ਜਿਹੜਾ ਖੂਹ ਹੈ, ਖੂਹ ਦੇ ਜਲ ਦੇ ਨਾਲ ਜੋ ਵੀ ਸ਼ਰਧਾ ਭਾਵਨਾ ਇਸ਼ਨਾਨ ਕਰਨਗੇ, ਸਾਰੇ ਦੁੱਖ ਦੂਰ ਹੋ ਜਾਣਗੇ। ਜਿਹੜਾ 12 ਸਤਮੀ ਇਸ਼ਨਾਨ ਕਰਨਗੇ, ਉਹਨਾਂ ਨੂੰ ਪੁੱਤਰ ਦਾ ਵਸ ਪ੍ਰਾਪਤੀ ਹੋਣਗੇ। ਇਹ ਵੀ ਗੁਰੂ ਜੀ ਦਾ ਬਚਨ ਪੂਰੇ ਹੁਣ ਹੁੰਦੇ ਪਏ ਨੇ। ਜਿਨ੍ਹਾਂ ਦਾ ਮਨੋਕਾਮਨਾ ਪੂਰੇ ਹੋ ਜਾਂਦੇ ਨੇ, ਕਿ ਅਖੰਡ ਪਾਠ ਸਾਹਿਬ ਕਰਾ ਦਿੰਦੇ ਨੇ, ਕਿ ਲੰਗਰ ਲਾਉਂਦੇ, ਕਿ ਬਾਗ ਦੇ ਬੂਟੇ ਲਾਉਂਦੇ ਨੇ। ਉਧਰ ਮਾਤਾ ਗੁਜਰੀ ਜੀ ਨੂੰ ਪਤਾ ਲੱਗੇ, ਮਾਤਾ ਗੁਜਰੀ ਜੀ ਗੋਬਿੰਦ ਰਾਏ ਜੀ ਨੂੰ ਪਾਲਕੀ ਤੇ ਬਿਠਾ ਕੇ ਇਸੀ ਬਾਗ ਵਿੱਚ ਲਿਆਏ। ਉਸ ਸਮੇਂ ਗੁਰੂ ਜੀ ਦਾ ਉਮਰ 4.5 ਸਾਲ ਹੋ ਗਏ ਸਨ। ਉਹੀ ਜਗ੍ਹਾ ਹੈ, ਉਹੀ ਬਾਗ ਹੈ। ਪੁੱਤਰ ਪਿਓ ਦਾ ਪਹਿਲੀ ਮੁਲਾਕਾਤ ਇਸੀ ਬਾਗ ਵਿੱਚ ਹੋਈ ਨੇ। ਉਹਦਾ ਯਾਦਗਾਰ ਵਿੱਚ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੈ। ਇੱਥੋਂ ਦਾ ਇਤਿਹਾਸ ਹੈ ਜੀ। ਹੋਰ ਜਿਨ੍ਹਾਂ ਸੰਗਤਾਂ ਨੇ ਲੰਗਰ ਪ੍ਰਸਾਦ ਦੀ ਸੇਵਾ ਕਰਨੀ ਹੋਵੇ, ਸੇਵਾ ਕਰਕੇ ਖੁਸ਼ੀਆਂ ਪ੍ਰਾਪਤੀ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਚੜ੍ਹਦੀ ਕਲਾ ਜੀ। ਆ ਰਿਹਾ ਬਾਗ। ਆ ਬਾਬਾ ਗੜਗੱਜ ਸਿੰਘ ਜੀ।
ਇਸ਼ਨਾਨ ਕਰਨਾ ਹੈ?
ਹਾਂ, ਹਾਂ। ਕਰ ਲਓ, ਕਰ ਲਓ, ਕਰ ਲਓ ਇਸ਼ਨਾਨ।
ਦਵਾ ਦੋ ਨਾ।
ਇਹ ਬਾਗ ਆ ਜੀ।
ਇੱਥੇ ਕੋਈ ਫਲ ਨਹੀਂ ਲੱਗਾ।
ਆਵੇ ਅੰਬਾਂ ਨੂੰ ਬੂਰ ਆਇਆ।